ਕਾਬੂ ਕਰ ਦਿੱਤੇ ਗਏ ਥਾਣਾ ਵੇਰਕਾ ਦੇ ਵਿੱਚ ਕਿਹਾ ਕਿ ਖਿਲਾਫ ਤੁਹਾਨੂੰ ਦੱਸ ਕਿ ਇਸ ਵਕਤ ਪੁਲਿਸ SHO ਨੇ ਥਾਣਾ ਵੇਰਕਾ।
ਹਰਸਿਮਰਨ ਸਿੰਘ, ਨੰਬਰਦਾਰ, ਪਿੰਡ ਮੂਧਲ ਜੀ।
ਕੀ ਲੰਬੜਦਾਰ ਸਾਹਿਬ, ਕੀ ਗੱਲ ਹੋਈ ਹੈ ਜੀ?
ਰਾਤੀ ਇੱਥੇ ਪਤਾ ਲੱਗਾ ਜੀ, ਰਾਤੀ ਨੌ ਵਜੇ ਤੋਂ ਬਾਅਦ ਝਗੜਾ ਆਇਆ ਜੀ। ਮੈਡਮ ਬਾਈਪਾਸ ਦੇ ਨਾਕੇ ਤੇ ਜਾ ਰਹੇ ਸੀ ਤੇ ਮੈਡਮ ਉੱਤੇ ਝਗੜਾ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਮੈਡਮ ਦੇ ਗਲ ਪੈ ਗਏ ਆ। ਉਹਨਾਂ ਨੰਗੀਆਂ ਤਲਵਾਰਾਂ, ਉਨ- ਉਹਨਾਂ ਕੋਲ ਦਾਤਰ ਸੀ। ਉਹਨਾਂ ਸ਼ਰੇਆਮ ਰਾਤੀ ਇੱਥੇ- ਇੱਥੇ- ਇੱਥੇ ਗੁੰਡਾਗਰਦੀ ਕੀਤੀ, ਨਾਚ ਕੀਤਾ ਵਾ। ਠੇਕੇ ਤੋਂ ਸ਼ਰਾਬ ਪੀ ਕੇ ਬਾਹਰ ਆ ਕੇ ਝਗੜਾ ਕਰਨ ਡਿਆ ਪਿਆ ਤੇ ਉਹਨਾਂ ਸੜਕ ਜਾਮ ਕੀਤੀ ਸੀ ਤੇ ਉਹਦੇ ਉਹਦੇ ਕਾਰਨ ਜਿਹੜਾ ਮੈਡਮ ਨੂੰ ਰਾਤੀ ਬਹੁਤ ਜ਼ਿਆਦਾ ਸੱਟ ਲੱਗੀ ਆ। ਮੈਡਮ ਦੇ ਕਿਰਪਾਨਾਂ ਤੇ ਰਾਤੀ ਦਾਤਰ ਵੱਜੇ ਆ। ਮੈਡਮ ਦਾ ਮੁੰਡਾ ਅਮਰਵੀਰ ਆ ਨਾਲ, ਉਹਨੂੰ ਵੀ ਬਹੁਤ ਜ਼ਿਆਦਾ ਸੱਟ ਲੱਗੀ ਆ ਜੀ। ਅਸੀਂ ਸਰਕਾਰ ਨੂੰ ਇਹ ਇਹ ਅਪੀਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ, ਵੀ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਜੇ ਇੱਕ ਪੁਲਿਸ ਇੰਸਪੈਕਟਰ ਦੇ ਉੱਤੇ ਐਡਾ ਵੱਡਾ ਹਮਲਾ ਹੋ ਗਿਆ, ਜਿਹੜੀ ਇੱਕ ਬੀਬੀ ਢਾਉਣ ਡਈ ਆ, ਉਹਨਾਂ ਕੋਲ ਆਣ ਕੇ ਇਹਨੂੰ ਮਾਰਕੁੱਟ ਨਹੀਂ ਕੀਤੀ, ਸਿਰਫ ਮ, ਇਹਨੂੰ ਠੱਲ ਪਾਉਣ ਵਾਸਤੇ ਵੀ ਖਲੋ ਜਾਓ, ਨਾ ਝਗੜਾ ਕਰੋ, ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਵਾ। ਜਿਹੜੇ ਦੋਸ਼ੀ ਆ, ਬੋਤਲਾਂ ਚਲਾਈਆਂ ਜੀ, ਦਾਤਰ ਉਹਨਾਂ ਨੇ ਸ਼ਰੇਆਮ ਮੋਟਰਸਾਈਕਲ ਤੇ ਘੁਮਾਏ ਆ ਜੀ ਸੜਕ ਦੇ ਉੱਤੇ।
ਬੋਤਲਾਂ ਵੀ ਚਲਾਈਆਂ ਗਈਆਂ ਜੀ।
ਉਹਨਾਂ ਜਾਮ ਕੀਤਾ ਸੀ ਰਾਤੀ ਜੀ।
ਕੀ ਹੋਇਆ ਕੀ ਹੈ? ਕਾਰਨ ਕੀ ਮੰਨ ਰਹੇ ਹੋ? ਹੋਇਆ ਕੀ ਸੀ?
ਕਾਰਨ ਇਹ ਸ਼ਰਾਬ ਪੀ ਕੇ ਝਗੜਾ ਕਰਦੇ ਸੀ। ਮੈਡਮ ਬਾਈਪਾਸ ਤੇ ਆਪਣੀ ਗ- ਗਸ਼ਤ ਵਾਸਤੇ ਆਏ ਸੀ ਤੇ ਨਾਲ ਮੈਡਮ ਦੇ ਇੱਕੋ ਜਿਹੜਾ ਹੈਗਾ ਸੀ ਨਾਲ ਉਹਨਾਂ ਦੇ ਏਐਸਆਈ ਮੁੰਡਾ ਅਮਰਵੀਰ, ਇਹਨਾਂ ਦੋਵੇਂ ਵਿਚਾਰੇ ਕਾਬੂ ਆ ਗਏ ਆ।
ਸਿਵਲ ਵਰਦੀ ਤੇ ਸੀ ਮੈਂ?
ਸਿਵਲ ਵਰਦੀ ਸੀ।
ਪਰ ਲੱਗਦਾ ਕਿ ਇੱਕ ਮਹਿਲਾ ਵੱਲੋਂ ਜਦੋਂ ਰੋਕਿਆ ਗਿਆ ਤਾਂ ਉਹਨਾਂ ਨੂੰ ਰੋਕਣਾ ਚਾਹੀਦਾ ਸੀ?
ਬਿਲਕੁਲ ਜੀ, ਬਿਲਕੁਲ। ਇੱਕ ਮੰਨ ਲਓ ਜੇ ਤੁਹਾਨੂੰ ਔਰਤ ਹੱਥ ਦੇਣੀ ਵੀ ਨਾ ਝਗੜਾ ਕਰੋ, ਰੁਕ ਜਾਓ, ਤੇ ਆਪਾਂ ਉਹ ਤੇ ਫਿਰ ਦਾਤ ਮਾਰਨਾ ਸ਼ੁਰੂ ਕਰ ਦਿੱਤੇ ਆ, ਉਹ ਤੇ ਕਿਰਪਾਨਾਂ ਦਾ ਹਮਲਾ ਕੀਤਾ ਵਾ। ਬੜੀ ਦੁੱਖ ਵਾਲੀ ਗੱਲ ਹੈ ਜੀ। ਸਾਡੇ ਬਹੁਤ ਵਧੀਆ ਅਫਸਰ ਜੀ।
ਅਫਸਰ ਹੈਗੇ ਹੋ?
ਉਹਨਾਂ ਨੇ ਵੇਰਕੇ ਦੇ ਵਿੱਚ ਨਸ਼ੇ ਨੂੰ ਇਹੋ ਜਿਹੀ ਠੰਡ ਪਾਈ ਆ ਥਾਣੇ ਵੇਰਕੇ ਦੇ ਵਿੱਚ। ਨਸ਼ਾ ਲੋਕੀ ਕਈ ਤੇ ਛੱਡ ਕੇ, ਪਿੰਡ ਛੱਡ ਕੇ ਭੱਜ ਗਏ ਨਸ਼ੇ ਤੋਂ ਵੀ ਮੈਡਮ ਆ ਸਖਤ ਬਹੁਤ ਆ, ਨਸ਼ਾ ਛੱਡ ਇਹ- ਇਹ ਨਸ਼ਾ ਬੰਦ ਹੀ ਕਰ ਦੇਣਾ।
ਮੰਗ ਕਰਦੇ ਹੋ ਤੁਸੀਂ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ?
ਅਸੀਂ ਬਿਲਕੁਲ ਜੀ, ਮੈਂ ਮੰਗ ਕਰਦੇ ਹਾਂ ਸਰਕਾਰ ਅਗਾੜੀ, ਆਪਣੇ ਕਮਿਸ਼ਨਰ ਸਾਹਿਬ ਅਗਾੜੀ ਵੀ ਜਿਹੜੇ ਦੋਸ਼ੀ ਫੜ ਕੇ ਇਹਨਾਂ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਵੇ, ਇਹਨਾਂ ਨੂੰ ਇਹਨਾਂ ਪਰਚਾ ਕੀਤਾ ਜਾਵੇ।
SHO ਸਾਹਿਬ ਨੂੰ ਰਿਪੋਰਟ ਆਈ ਸੀ ਕਿ ਮੂਧਲ ਪਿੰਡ ਲੜਾਈ ਹੋਣ ਡਈ ਆ ਤੇ ਉਹ ਲੜਾਈ ਦੇ ਅ, ਮਸਲੇ ਦੇ ਵਿੱਚ ਮੂਧਲ ਪਿੰਡ ਗਏ ਸੀ ਤੇ ਉੱਥੋਂ ਉਹਨਾਂ ਨੇ ਕੋਈ ਪੁੱਛਗਿੱਛ ਦੇ ਦੌਰਾਨ ਬੰਦਾ ਫੜਿਆ ਸੀਗਾ ਤੇ ਉਹਨਾਂ ਅੱਗੋਂ ਮੈਂ SHO ਸਾਹਿਬ ਤੇ ਹਮਲਾ ਕਰਤਾ।
ਕਿੰਨੀ ਕੁ ਇੰਜਰ ਹੋਈ ਮੈਮ? ਕਿੰਨੀ ਕੁ ਉਹਨਾਂ ਨੂੰ ਅਹ, ਜ਼ਖਮੀ ਹੋਏ?
ਕਾਫੀ ਸੱਟ ਲੱਗੀ ਹੋਈ ਆ, ਹੁਣ ਉਹ ਅਮਨਦੀਪ ਹਸਪਤਾਲ ਐਡਮਿਟ ਨੇ।
ਕਹਿੰਦੇ ਕੰਨ ਕੰਨ ਵੀ ਲਾਤਾ ਉਹਨਾਂ ਨੇ, ਕੰਨ ਲਾਇਆ?
ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ।
ਸਿਰ ਤੇ ਸੱਟਾਂ?
ਹਾਂਜੀ, ਸਿਰ ਤੇ ਸੱਟ।
ਮੈਮ ਕਿਹੜੀ ਜਗ੍ਹਾ ਰੇਡ ਕਰਨ ਗਏ ਸੀ ਤੇ ਕਿਉਂ ਕਰਨ ਗਏ ਸੀ? ਕੀ ਹੋ ਕੇ ਰਿਹਾ ਸੀ ਉਸ ਜਗ੍ਹਾ ਤੇ?
ਸਰ, ਰੇਡ ਕਰਨ ਨਹੀਂ ਗਏ, ਲੜਾਈ ਝਗੜਾ ਹੋਇਆ ਸੀ, ਉਹਦੇ ਸਬੰਧ 'ਚ ਇਤਲਾਹ ਆਈ ਸੀ ਤੇ ਉਹ ਮਤਲਬ ਉੱਥੇ ਲ- ਅਹ ਉਹਦੇ ਸਬੰਧ 'ਚ ਗਏ ਸੀ।
ਫੋਨ ਆਇਆ ਹੋਣਾ ਤਾਂ ਕਰਕੇ।
ਹਾਂਜੀ।
ਤੇ ਕਿੰਨੇ ਵਿਅਕਤੀ ਸੀਗੇ ਮੈਮ ਮੌਕੇ ਤੇ ਜਿਨ੍ਹਾਂ ਨੇ ਹਮਲਾ ਕੀਤਾ?
ਪਤਾ ਨਹੀਂ ਸਰ, ਇਹ ਨਾਈਟ ਮੁਨਸ਼ੀ ਨੂੰ ਪਤਾ ਹੋਣਾ, ਮੇਰੇ ਤੇ ਡੇ ਤੇ।
ਮੈਮ, ਤੁਹਾਡਾ ਨਾਮ ਕੀ ਹੈ?
ਮੇਰਾ ਲੇਡੀ ਹੈੱਡ ਕਾਂਸਟੇਬਲ ਸਿਮਰਨਜੀਤ।
ਤੇ ਮੈਮ, ਪਰਚਾ ਦਰਜ ਕਰ ਦਿੱਤਾ ਗਿਆ?
ਹਾਂਜੀ, ਉਹਨਾਂ ਤੇ ਪਰਚਾ ਦਰਜ ਹੋਇਆ।
ਤੇ ਅ, ਲਗਾਤਾਰ ਭਾਲ ਕੀਤੀ ਜਾ ਰਹੀ?
ਹਾਂਜੀ, ਲਗਾਤਾਰ ਭਾਲ ਕੀਤੀ ਜਾ ਰਹੀ ਹੈ।
ਕਿਹੜੇ ਥਾਣੇ ਦੇ ਵਿੱਚ ਕੀਤਾ ਗਿਆ ਪਰਚਾ ਦਰਜ?
ਹਾਂਜੀ, ਇੱਥੋਂ ਵੇਰਕਾ ਥਾਣੇ ਤੋਂ ਹੀ।
ਧੰਨਵਾਦ।
ਰਾਤ ਜਿਹੜੀ ਜੁਰਿਸਡਿਕਸ਼ਨ ਹੈਗੀ ਪੁਲਿਸ ਸਟੇਸ਼ਨ ਵੇਰਕਾ ਚ ਇੱਕ ਇਨਸੀਡੈਂਟ ਹੋਇਆ, ਜਿਸ ਦੇ ਵਿੱਚ ਮੁਦਲ ਪੈਟਰੋਲ ਪੰਪ ਹੈ, ਜਿਹਦੇ ਲਾਗੇ ਦੋ ਪਾਰਟੀਆਂ ਜਿਹੜੀਆਂ ਆਪਸ 'ਚ ਲੜਾਈ ਕਰ ਰਹੀਆਂ ਸਨ, ਜਿੱਥੇ ਇਨਫੋਰਮੇਸ਼ਨ ਮਿਲਣ ਤੇ ਜਿਹੜੇ SHO ਵੇਰਕਾ, ਉਹ ਸਾਡੇ ਲੇਡੀ ਆਫੀਸਰ ਨੇ ਅਮਨਜੋਤ ਕੌਰ, ਆਪਣੀ ਪੁਲਿਸ ਪਾਰਟੀ ਸਮੇਤ ਉੱਥੇ ਗਏ। ਜਦੋਂ ਇਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ SHO ਤੇ ਹਮਲਾ ਕੀਤਾ ਔਰ ਉਹਨਾਂ ਨੂੰ ਇੰਜਰਡ ਕੀਤਾ, ਜਿਸ ਤੇ ਉਹਨਾਂ ਨੂੰ ਫਿਲਹਾਲ ਉੱਥੇ ਹਸਪੀਟਲ ਐਡਮਿਟ ਕਰਾਇਆ ਗਿਆ ਔਰ ਉਹਦੇ ਵਿੱਚ ਐਫ ਆਈ ਆਰ ਨੰਬਰ ਪਚਵੰਜਾ, ਇੱਕ ਸੌ ਨੌਂ, ਇੱਕ ਸੌ ਇੱਕੀ, ਤਿੰਨ ਸੌ ਇਕਵੰਜਾ, ਇੱਕ ਸੌ ਬੱਤੀ, ਸੌ, ਦੋ ਸੌ ਇੱਕੀ, ਇੱਕ ਸੌ ਇਕਾਨਵੇਂ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਔਰ ਦੋਸ਼ੀਆਂ ਦੇ ਵਿੱਚ ਜਿਹੜਾ ਸਭ ਤੋਂ ਮੇਨ ਬੰਦਾ ਸੀ ਸੁਖਜੀਤ ਸਿੰਘ ਉਰਫ ਫੌਜੀ, ਜੋ ਕਿ ਆਰਮੀ ਦਾ ਪ੍ਰੈਜ਼ੈਂਟਲੀ ਸਰਵਿੰਗ ਕਰਮਚਾਰੀ ਹੈ, ਉਹਨੂੰ ਸਾਡੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਉਹਨੂੰ ਅਰੈਸਟ ਕੀਤਾ ਔਰ ਉਹਦੇ ਜਿਹੜੇ ਕੋ ਅਕਿਊਜ਼ਡ ਆ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ। ਔਰ ਜਿਹੜੀਆਂ ਇਹ ਪਾਰਟੀਆਂ ਆਪਸ ਵਿੱਚ ਲੜੀਆਂ ਸਨ, ਉਹਦੇ ਰਿਲੇਟਡ ਇੱਕ ਅਲੱਗ ਮੁਕੱਦਮਾ ਦਰਜ।